ਵੰਡ ਲਿਆ, ਵੰਡ ਲਿਆ ਸਭ ਕੁਝ। ਹੁਣ ਇਹ ਮਾਂ ਨੂੰ ਕਿੱਦਾਂ ਵੰਡੋਗੇ? ਇਹ ਮਾਂ ਨੂੰ ਵੀ ਵੰਡ ਲਓ। ਵੀਰ ਜੀ, ਪੁੱਛ ਲਓ ਇਹਨਾਂ ਦੋਨਾਂ ਨੂੰ, ਮੈਂ ਕਿਤੇ ਇਹਨਾਂ ਤੇ ਬੋਝ ਤਾਂ ਨਹੀਂ? ਜੇ ਮੈਂ ਇਹਨਾਂ ਤੇ ਬੋਝ ਆ ਨਾ, ਮੈਨੂੰ ਆਪਣੇ ਹੱਥੀਂ ਜ਼ਹਿਰ ਦੇ ਦੇ। ਮੈਂ ਇਹਨਾਂ ਤੇ ਬੋਝ ਨਹੀਂ ਬਣਨਾ ਚਾਹੁੰਦੀ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ ਪੁੱਤਰ, ਕਿਵੇਂ ਐ?
ਮੈਂ ਠੀਕ ਹਾਂ।
ਹੈਂ?
ਅੱਛਾ ਮੇਰੀ ਗੱਲ ਸੁਣੋ, ਜੋਤ ਵੀਰਾ ਕਿੱਥੇ? ਜੋਤ ਵੀਰਾ ਨਹੀਂ ਦਿਖਦਾ ਪਿਆ ਘਰੇ।
ਜੋਤ ਵੀਰਾ? ਜੋਤ ਤਾਂ ਪੁੱਤ ਦੋਸਤਾਂ ਨਾਲ ਗਿਆ ਕਿਤੇ, ਘੁੰਮਣ ਘਾਮਣ ਹੀ ਗਿਆ ਹੋਣਾ ਵਾ।
ਦੋਸਤਾਂ ਨਾਲ? ਉਹ ਇਦਾਂ ਕਿੱਦਾਂ ਚਲਾ ਗਿਆ? ਉਹਦਾ ਤਾਂ ਕੋਈ ਦੋਸਤ ਹੀ ਨਹੀਂ ਹੈਗਾ, ਉਹਦੇ ਨਾਲ ਤਾਂ ਹਰ ਜਗ੍ਹਾ ਮੈਂ ਜਾਂਦਾ।
ਮੈਨੂੰ ਤਾਂ ਪਤਾ ਨਹੀਂ ਪੁੱਤ, ਜਿੱਦਾਂ ਉਹ ਮੈਨੂੰ ਕਹਿ ਕੇ ਗਿਆ ਉਦਾਂ ਹੀ ਮੈਂ ਤੈਨੂੰ ਕਹਿ ਦਿੱਤਾ ਵੀ ਮੈਂ ਦੋਸਤਾਂ ਨਾਲ ਕਹਿੰਦਾ ਚੱਲਿਆ ਵਾਂ।
ਚਾਚੀ ਕੀ ਹੋਇਆ ਤੁਹਾਨੂੰ? ਮੇਰੇ ਨਾਲ ਇੱਦਾਂ ਰੁੱਖਾ ਜਿਹਾ ਕਿਉਂ ਬੋਲਦੇ ਹੋ ਤੁਸੀਂ?
ਲੈ ਪੁੱਤ, ਮੈਂ ਤੇਰੇ ਨਾਲ ਰੁੱਖਾ ਕਿਉਂ ਬੋਲਣਾ? ਕਦੇ ਮਾਵਾਂ ਵੀ ਆਪਣੇ ਪੁੱਤਾਂ ਨਾਲ ਰੁੱਖਾ ਬੋਲਦੀਆਂ? ਨਾਲੇ ਤੇਰੇ ਤੇ ਜੋਤ 'ਚ ਕੀ ਫਰਕ ਆ ਮੈਨੂੰ ਤੂੰ ਦੱਸ।
ਮੈਨੂੰ ਨਾ ਇੱਦਾਂ ਫੀਲ ਜਿਹਾ ਹੋਇਆ ਜਿੱਦਾਂ ਤੁਸੀਂ ਅੱਜ ਮੈਨੂੰ ਇਗਨੋਰ ਕਰਦੇ ਪਏ ਹੋ।
ਲੈ ਪੁੱਤ, ਮੈਂ ਕਿਉਂ ਇਗਨੋਰ ਕਰਨਾ ਤੈਨੂੰ? ਮੈਂ ਕਹੀ ਤਾਂ ਜਾਨੀ ਆ, ਤੇਰੇ ਤੇ ਜੋਤ 'ਚ ਮੈਨੂੰ ਕੋਈ ਫਰਕ ਆ?
ਉਹੀ ਤਾਂ ਮੈਂ ਕਹਿੰਦਾ, ਸਾਡੇ ਦੋਨਾਂ 'ਚ ਕੋਈ ਫਰਕ ਨਹੀਂ ਹੈਗਾ, ਤੇ ਅੱਜ ਉਹ ਮੇਰੇ ਤੋਂ ਬਿਨਾਂ ਚਲਾ ਕਿੱਦਾਂ ਗਿਆ? ਅੱਗੇ ਤਾਂ ਨਾਲ ਲੈ ਕੇ ਜਾਂਦਾ ਮੈਨੂੰ।
ਦੇਖ ਅਨਮੋਲ ਪੁੱਤ, ਤੈਨੂੰ ਇੱਕ ਗੱਲ ਕਵਾਂ, ਮੈਨੂੰ ਸਮਝ ਨਹੀਂ ਆਉਂਦਾ ਵੀ ਮੈਨੂੰ ਕਰਨੀ ਚਾਹੀਦੀ ਇਹ ਗੱਲ ਕਿ ਨਹੀਂ।
ਲੈ ਚਾਚੀ, ਕਰਤੀ ਨਾ ਤੁਸੀਂ ਬੇਗਾਨੇ ਵਾਲੀ ਗੱਲ। ਇੱਕ ਪਾਸੇ ਕਹਿੰਦੇ ਹੋ ਕਿ ਮੇਰੇ ਤੇ ਜੋਤ 'ਚ ਫਰਕ ਨਹੀਂ ਹੈਗਾ, ਨਾਲੇ ਫਿਰ ਫਰਕ ਵੀ ਕਰੀ ਜਾਂਦੇ ਹੋ। ਸਾਫ਼-ਸਾਫ਼ ਦੱਸੋ ਮੈਨੂੰ ਗੱਲ ਕੀ ਹੈ, ਮੈਨੂੰ ਨਹੀਂ ਸਮਝ ਆ ਰਹੀ ਕੁਝ ਵੀ, ਗੋਲ ਮੋਲ ਜਿਹੀਆਂ ਗੱਲਾਂ, ਸਿੱਧੀ ਗੱਲ ਦੱਸੋ ਮੈਨੂੰ ਤਾਂ।
ਦੇਖ ਅਨਮੋਲ ਪੁੱਤ, ਮੈਂ ਤਾਂ ਇਹੀ ਕਹੂੰਗੀ ਕਿ ਤੂੰ ਨਾ ਹੁਣ ਜੋਤ ਤੋਂ ਬਿਨਾਂ ਰਹਿਣ ਦੀ ਆਦਤ ਪਾ ਲਾ।
ਕੀ ਬੋਲੀ ਜਾਂਦੇ ਹੋ ਚਾਚੀ? ਜੋਤ ਮੇਰਾ ਭਰਾ ਵਾ, ਮੈਂ ਉਹ ਤੋਂ ਬਿਨਾਂ ਕਿਵੇਂ ਰਹਿ ਲੂੰਗਾ? ਤੁਸੀਂ ਬਟਵਾਰਾ ਬਟਵਾਰਾ ਲਾਈ ਐ, ਮੈਂ ਨਹੀਂ ਕਿਸੇ ਬਟਵਾਰੇ ਨੂੰ ਮੰਨਦਾ। ਮੈਂ ਜੋਤ ਦੇ ਬਿਨਾਂ ਰਹਿ ਹੀ ਨਹੀਂ ਸਕਦਾ, ਮੈਂ ਤਾਂ ਉਹਦੇ ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦਾ। ਤੁਸੀਂ ਕਹਿੰਦੇ ਹੋ ਕਿ ਅੱਡ ਅੱਡ ਰਹਿਣਾ ਸਿੱਖ ਲਓ, ਮੈਂ ਕਿੱਦਾਂ ਰਹੂੰਗਾ ਉਹਦੇ ਬਿਨਾਂ?
ਪੁੱਤ, ਇਹ ਵੱਡਿਆਂ ਨੇ ਕੀਤੇ ਆ ਫੈਸਲੇ, ਇਹ ਹੁਣ ਬਦਲੇ ਨਹੀਂ ਜਾ ਸਕਦੇ। ਆਪਾਂ ਨੂੰ ਮੰਨਣਾ ਹੀ ਪੈਣਾ ਜੋ ਫੈਸਲਾ ਕਰ ਗਏ ਆ। ਮੈਂ ਬਹੁਤ ਜ਼ੋਰ ਲਾਇਆ ਸੀ ਵੀ ਘਰ ਨਾ ਟੁੱਟੇ, ਪਰ ਫਿਰ ਵੀ ਇਹਦੇ ਹਿੱਸੇ ਹੋ ਗਏ, ਫਿਰ ਵੀ ਇਹਦੇ ਹਿੱਸੇ ਹੋ ਗਏ ਪੁੱਤ। ਮੈਂ ਤਾਂ ਚਾਹੁੰਦੀ ਸੀ ਵੀ ਇੱਕੋ ਛੱਤ ਥੱਲੇ ਬੱਚੇ ਰਹਿਣ, ਖੇਡਣ, ਪਰ ਨਹੀਂ। ਤੂੰ ਵੀ ਅੱਜ ਜਾਣ ਕੇ ਕਰਦਾ ਪਿਆ, ਤੈਨੂੰ ਵੀ ਪਤਾ ਸੀ, ਤੂੰ ਵੀ ਜ਼ਖਮਾਂ ਤੇ ਲੂਣ ਛਿੜਕਣ ਆ ਗਿਆ ਮੇਰੇ। ਜੋਤ ਵੀ ਅੱਜ ਰੋਂਦਾ ਸੀ, ਤਾਂ ਹੀ ਉਹ ਘੜੀ ਕੁ ਗੁਰਦੁਆਰੇ ਗਿਆ। ਜਾਂ ਚਲ ਜਾ, ਜਾਣਾ ਤੇ ਗੁਰਦੁਆਰੇ ਜਾ ਕੇ ਮਿਲ ਲਈ ਉਹਨੂੰ। ਮੇਰੇ ਕੋ ਵੀ ਨਹੀਂ ਸੀ ਸੰਭਾਲਿਆ ਜਾਂਦਾ, ਤੇਰੇ ਵਾਂਗੂ ਉਹ ਵੀ ਸਵਾਲ ਜਵਾਬ ਕਰਕੇ ਗਿਆ ਮੈਨੂੰ।
ਚਾਚੀ, ਫੈਸਲੇ ਨਾ ਵੱਡਿਆਂ ਨੇ ਕੀਤੇ ਸੀ ਤੇ ਅਸੀਂ ਤਾਂ ਬੈਠੇ ਨਹੀਂ ਸੀ ਉਹਨਾਂ ਦੇ ਫੈਸਲਿਆਂ ਦੇ ਵਿੱਚ, ਤੇ ਅਸੀਂ ਨਹੀਂ ਮੰਨਦੇ ਕਿਸੇ ਦੇ ਫੈਸਲੇ ਨੂੰ।
ਪੁੱਤ, ਤੇਰੇ ਕਹਿਣ ਨਾਲ ਜਾਂ ਮੇਰੇ ਚਾਹਣ ਨਾਲ ਹੁਣ ਕੋਈ ਫੈਸਲਾ ਨਹੀਂ ਬਦਲਣਾ। ਹੁਣ ਤਾਂ ਹੋਣਾ ਸੀ ਜੋ ਹੋ ਗਿਆ। ਦੇਖੋ ਰੱਬ ਕਿਹੜੇ ਰਾਹ ਤੇ ਲੈ ਕੇ ਜਾਂਦਾ।
ਰੱਬ ਨਾ ਜਿਹੜੇ ਮਰਜ਼ੀ ਰਾਹ ਤੇ ਲੈ ਕੇ ਜਾਵੇ, ਪਰ ਮੈਂ ਤੇ ਜੋਤ ਨੇ ਨਾ ਇੱਕੋ ਹੀ ਰਾਹ ਤੇ ਤੁਰਨਾ। ਸਾਡੇ ਦੋਨਾਂ ਦਾ ਰਾਹ ਇੱਕੋ ਹੀ ਆ। ਅੱਜ ਮੈਂ ਬਾਬਾ ਜੀ ਨਾਲ ਵੀ ਲੜ ਪੈਣਾ। ਜੇ ਤੁਸੀਂ ਸਾਨੂੰ ਅੱਡ ਅੱਡ ਹੀ ਕਰਨਾ ਸੀ ਤੇ ਸਾਨੂੰ ਇਕੱਠੇ ਰਹਿਣ ਦੀ ਆਦਤਾਂ ਕਿਉਂ ਪਾਈਆਂ? ਚਾਚੀ, ਨਾਲੇ ਤੁਹਾਡਾ ਦਿਲ ਇੰਨਾ ਪੱਥਰ ਕਿੱਥੋਂ ਹੋ ਗਿਆ? ਮੈਂ ਤੁਹਾਡੇ ਹੱਥਾਂ ਦੇ ਵਿੱਚ ਹੀ ਪਲਿਆ। ਮੰਮੀ ਤਾਂ ਸਕੂਲ ਚਲੇ ਜਾਂਦੇ ਸੀ ਸਵੇਰੇ ਸਵੇਰੇ ਤੇ ਸ਼ਾਮ ਨੂੰ ਆਉਂਦੇ ਸੀ। ਤੁਸੀਂ ਸਾਡਾ ਖਿਆਲ ਰੱਖਦੇ ਸੀ, ਤੇ ਮੈਂ ਤੁਹਾਡੇ ਬਿਨਾਂ ਕਿਵੇਂ ਰਹਿ ਲੂੰਗਾ? ਤੁਸੀਂ ਰਹਿ ਲਓਗੇ ਮੇਰੇ ਬਿਨਾਂ? ਦੱਸੋ, ਦੱਸੋ, ਹੁਣ ਰੋਣ ਕਿਉਂ ਲੱਗ ਗਏ? ਮੈਨੂੰ ਵੀ ਪਤਾ ਤੁਸੀਂ ਨਹੀਂ ਰਹਿ ਸਕਦੇ।
ਕੁਝ ਨਹੀਂ ਭੁੱਲੀ ਅਨਮੋਲ, ਮੈਂ ਕੁਝ ਨਹੀਂ ਭੁੱਲੀ। ਜਿਹੜੀ ਮਾਂ ਦੇ ਹੱਥਾਂ 'ਚ ਤੁਸੀਂ ਪਲੇ ਵੱਡੇ ਹੋਏ, ਉਹ ਮਾਂ ਤੁਹਾਨੂੰ ਕਿਵੇਂ ਭੁੱਲ ਜੂਗੀ? ਤੁਹਾਡੇ ਨਿੱਕੇ ਨਿੱਕੇ ਪੈਰਾਂ ਨਾਲ ਮੈਨੂੰ ਝੱਟ ਪਤਾ ਲੱਗ ਜਾਂਦਾ ਸੀ ਵੀ ਕਮਰੇ 'ਚ ਕੌਣ ਆਇਆ, ਨੂਰ ਆਇਆ, ਜੋਤ ਕਿ ਅਨਮੋਲ। ਮੈਂ ਕਿਵੇਂ ਭੁੱਲ ਜਾ? ਬੋਲ, ਕਿਉਂ ਸਵਾਲ ਇਹੋ ਜਿਹਾ ਕਰੀ ਜਾਂਦਾ ਤੂੰ ਮੈਨੂੰ?
ਫੇਰ ਚਾਚੀ, ਤੁਸੀਂ ਤੇ ਚਾਚਾ ਜੀ ਸੀਗੇ ਇਸ ਘਰ ਨੂੰ ਬਚਾਉਣ ਵਾਲੇ, ਫਿਰ ਤੁਸੀਂ ਰੋਕਿਆ ਕਿਉਂ ਨਹੀਂ ਉਸ ਵੇਲੇ?
ਪੁੱਤ, ਅਸੀਂ ਦੋਨੋਂ ਕੀ ਕਰ ਸਕਦੇ ਸੀ ਜਦੋਂ ਵੱਡਿਆਂ ਨੇ ਹੀ ਫੈਸਲਾ ਕਰ ਲਿਆ। ਉਸ ਵੇਲੇ ਤਾਇਆ ਜੀ ਵਿੱਚ ਬੈਠੇ ਸੀ ਤੇ ਉਹਨਾਂ ਦੀ ਗੱਲ ਅੱਜ ਤੱਕ ਕਿਸੇ ਨੇ ਨਹੀਂ ਮੋੜੀ। ਸਾਨੂੰ ਵੀ ਉਹੀ ਮੰਨਣਾ ਪੈਣਾ ਸੀ ਜੋ ਉਹ ਫੈਸਲਾ ਕਰ ਗਏ। ਤੇ ਹੁਣ ਮੈਂ ਤਾਂ ਤੈਨੂੰ ਵੀ ਕਹਿੰਦੀ ਆ ਵੀ ਤੂੰ ਵੀ ਜੋਤ ਤੋਂ ਬਿਨਾਂ ਨਾ ਰਹਿਣ ਦੀ ਥੋੜ੍ਹੀ ਥੋੜ੍ਹੀ ਆਦਤ ਪਾ ਲਾ ਪੁੱਤ, ਰਹਿਣਾ ਪੈਣਾ ਐਵੇਂ ਫਿਰ ਤੇਰੀ ਮੰਮਾ ਬੋਲਣਗੇ ਤੈਨੂੰ। ਠੀਕ ਆ ਨਾ? ਹੁਣ ਤੂੰ ਨਵੇਂ ਘਰ ਜਾਣਾ ਨਾ, ਤੂੰ ਦੇਖੀ ਨਵਾਂ ਘਰ ਬਹੁਤ ਸੋਹਣਾ ਵਾ, ਉੱਥੇ ਤਾਂ ਰੌਣਕ ਵੀ ਬੜੀ ਆ।
ਬਾਜ਼ਾਰ ਦੇ ਵਿੱਚ ਵਾ, ਦੇਖੀਂ ਤੇਰਾ ਆਪੇ ਦਿਲ ਲੱਗ ਜਾਣਾ। ਨਾਲੇ ਤੂੰ ਹੁਣ ਨਾ ਨੂਰ ਨਾਲ ਵੀ ਥੋੜ੍ਹੀ ਥੋੜ੍ਹੀ ਬਣਾ ਕੇ ਰੱਖਿਆ ਕਰ, ਭਰਾ ਆ ਉਹ ਤੇਰਾ।
ਚਾਚੀ, ਕਿਹੜੇ ਘਰ ਦੀ ਗੱਲ ਕਰਦੇ ਹੋ? ਉਹ ਤਾਂ ਮਕਾਨ ਆ, ਘਰ ਤਾਂ ਅਸਲੀ ਇਹ ਆ। ਮੇਰੀਆਂ ਇੱਥੇ ਯਾਦਾਂ ਜੁੜੀਆਂ ਨੇ ਘਰ ਦੇ ਵਿੱਚ। ਜਿਹੜਾ ਪਿਆਰ ਮੈਨੂੰ ਇਹ ਘਰ ਦੇ ਵਿੱਚ ਮਿਲਿਆ, ਤੁਹਾਡੇ ਤੋਂ ਮੈਨੂੰ ਇਹ ਪਿਆਰ ਮਿਲਿਆ, ਜਿਹੜਾ ਜੋਤ ਵੀਰੇ ਤੋਂ ਮੈਨੂੰ ਪਿਆਰ ਮਿਲਿਆ, ਜਿਹੜਾ ਚਾਚਾ ਜੀ ਤੋਂ ਪਿਆਰ ਮਿਲਿਆ। ਮੈਂ ਕਿਸੇ ਘਰ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ। ਅੱਛਾ, ਜੇ ਨਹੀਂ ਜਾਊਂਗਾ ਤਾਂ ਤੁਸੀਂ ਮੈਨੂੰ ਘਰੋਂ ਕੱਢ ਦੋਗੇ? ਦੱਸੋ, ਕੱਢ ਦੋਗੇ? ਕਰਤਾ ਨਾ ਤੁਸੀਂ ਵੀ ਮੈਨੂੰ ਓਪਰਾ। ਉਹ ਆਪਣਾ ਆਪਣਾ ਹੀ ਹੁੰਦਾ, ਮੈਂ ਬੇਗਾਨਾ ਨਾ, ਮੈਂ ਢਿੱਡੋਂ ਨਹੀਂ ਤੁਹਾਡੇ ਜੰਮਿਆ, ਮੈਨੂੰ ਸਭ ਪਤਾ। ਨਾਲੇ ਜੋਤ ਵੀਰਾ ਗੁਰਦੁਆਰੇ ਗਿਆ ਨਾ, ਮੈਂ ਚੱਲਾਂ ਬਾਬਾ ਜੀ ਕੋਲੇ, ਅੱਜ ਮੈਂ ਕਰਦਾ ਬਾਬਾ ਜੀ ਨਾਲ ਹੀ ਗੱਲ।
ਰੱਬਾ, ਤੂੰ ਕਿਹੜੀ ਬਿਪਤਾ ਚ ਪਾ ਤਾ। ਅੱਜ ਮੈਂ ਆਪਣੇ ਬੱਚਿਆਂ ਦੀਆਂ ਵੰਡਾਂ ਹੁੰਦੀਆਂ ਦੇਖਦੀ ਪਈ ਆਂ। ਕਿਵੇਂ ਅੱਡ ਕਰਦਾ ਆਪਣੇ ਜਿਗਰ ਦੇ ਟੋਟਿਆਂ ਨੂੰ, ਕਿਵੇਂ ਅੱਡ ਕਰਦਾ ਇਸ ਘਰ ਦੀਆਂ ਰੌਣਕਾਂ ਨੂੰ।
ਕੀ ਹੋਇਆ ਜੇ ਅੱਡ ਅੱਡ ਸਾਡੇ ਰਾਹ ਹੋ ਗਏ, ਬੱਚਿਆਂ ਜਿਹੇ ਪਾਲੇ ਸੁਪਨੇ ਸਭ ਤਬਾਹ ਹੋ ਗਏ।
ਕੀ ਹੋਇਆ ਜੇ ਅੱਡ ਅੱਡ ਸਾਡੇ ਰਾਹ ਹੋ ਗਏ? ਬੱਚਿਆਂ ਜੇ ਪਾਲੇ ਸੁਪਨੇ ਸਭ ਤਬਾਹ ਹੋ ਗਏ। ਨਾ ਮੈਂ ਲਿਖੀਆਂ ਨਾ ਤੂੰ ਲਿਖੀਆਂ ਭਾਗ ਦੀਆਂ, ਬਿਨ ਚਾਹੇ ਇਹ ਫਾਸਲੇ ਖਾਮਖਾਹ ਹੋ ਗਏ। ਰੂਹਾਂ ਦੂਰ ਨਹੀਂ ਹੁੰਦੀਆਂ, ਪਿੰਡੇ ਲੱਖ ਹੋਵਣ, ਰੱਬ ਰੱਖੂਗਾ ਡਰ ਨਾ, ਆਪਾਂ ਨਹੀਂ ਰੁਲਦੇ। ਕਿੱਦਾਂ ਕੋਈ ਪਾਬੰਦੀਆਂ ਲਾ ਲੂ ਪ੍ਰੀਤਾਂ ਤੇ, ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ। ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ।
ਲੱਗੇ ਬਟਵਾਰਾ ਕਰਨ।
ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ।
ਯਾਰ ਤੂੰ ਚੰਗੀ ਫਾਈਲ ਫੜਾਈ, ਮੈਂ ਤਾਂ ਤੇਰਾ ਕੰਮ ਸੌਖਾ ਕੀਤਾ। ਮੈਂ ਕਿਹਾ ਚੱਲ ਮੈਂ ਗੋਲਡੀ ਨੂੰ ਵੀ ਮਿਲ ਆਊਂਗਾ ਤੇ ਨਾਲੇ ਉਹਨੂੰ ਫਾਈਲ ਫੜਾ ਆਊਂਗਾ। ਉੱਥੇ ਜਾਂਦੇ ਤਾਂ ਸਾਲੀ ਨਵੀਂ ਭਸੂੜੀ ਪੈ ਗਈ।
ਨਵੀਂ ਭਸੂੜੀ ਪੈ ਗਈ? ਕੀ ਹੋ ਗਿਆ?
ਹੋਣਾ ਕੀ ਸੀ, ਅੱਜ ਕੱਲ੍ਹ ਤਾਂ ਕਿਸੇ ਰਿਸ਼ਤੇ ਤੇ ਇਤਬਾਰ ਹੀ ਨਹੀਂ ਰਿਹਾ।
ਭਾਜੀ, ਗੱਲ ਕੀ ਹੋ ਗਈ, ਪਤਾ ਤਾਂ ਲੱਗੇ ਯਾਰ।
ਗੱਲ ਕੀ ਹੋਣੀ ਆ, ਅੱਜ ਕੱਲ੍ਹ ਸਾਰੇ ਪਾਸੇ ਇਹੀ ਹਾਲ ਆ ਰਿਸ਼ਤਿਆਂ 'ਚ, ਕਿਸੇ ਦਾ ਕੋਈ ਇਤਬਾਰ ਨਹੀਂ।
ਕੋਈ ਸਾਫ਼ ਸਾਫ਼ ਦੱਸ ਗੋਗਨਾ ਜੀ, ਹੋਇਆ ਕੀ ਆ?
ਉਹ ਯਾਰ ਹੋਣਾ ਕੀ ਆ, ਉਹ ਜਿਹੜੀ ਤੂੰ ਫਾਈਲ ਦਿੱਤੀ ਸੀਗੀ, ਉਹ ਮੈਂ ਗੋਲਡੀ ਨੂੰ ਦੇਣ ਵਾਸਤੇ ਗਿਆ ਸੀਗਾ। ਉਹ ਮੈਨੂੰ ਉੱਥੇ ਜਾ ਕੇ ਪਤਾ ਲੱਗਿਆ ਵੀ ਉਹ ਪਲਾਟ ਗੋਲਡੀ ਨੇ ਨਹੀਂ ਲਿਆ, ਉਹਦੇ ਭਰਾ ਨੇ ਲਿਆ ਔਰ ਉਹਨੇ ਘਰ ਦੇ ਸਾਂਝੇ ਖਾਤੇ 'ਚੋਂ ਲਿਆ। ਔਰ ਇਹ ਤਾਂ ਸਾਫ਼ ਸਾਫ਼ ਚੋਰੀ ਹੈ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਅੱਜ ਕੱਲ੍ਹ ਕਿਸੇ ਰਿਸ਼ਤੇ ਤੇ ਕੋਈ ਇਤਬਾਰ ਨਹੀਂ, ਕਿਸੇ ਆਪਦੇ ਘਰਦਿਆਂ ਤੇ ਵੀ ਵਿਸ਼ਵਾਸ ਨਹੀਂ ਰਿਹਾ ਅੱਜ ਕੱਲ੍ਹ, ਵੀ ਤੁਹਾਡੇ ਨਾਲ ਕੌਣ ਕਿਹਨੇ ਕੀ ਕਰ ਜਾਣਾ।
ਯਾਰ, ਜਿੱਥੇ ਤੱਕ ਮੈਨੂੰ ਲੱਗਦਾ ਦੋਨਾਂ ਭਰਾਵਾਂ 'ਚ ਤਾਂ ਬੜਾ ਪਿਆਰ ਸੀਗਾ। ਮੇਰੀ ਦੁਕਾਨ ਹੈ ਇੱਥੇ ਕਲਸੀ ਫੈਸ਼ਨ ਦੇ ਨਾਮ ਤੋਂ, ਦੋਨੇ ਭਰਾ ਇਕੱਠੇ ਆਉਂਦੇ ਸੀ ਮੇਰੇ ਕੋਲੋਂ। ਜਿਹੜੇ ਉਹਨੂੰ ਪਸੰਦ ਆਉਂਦੇ ਸੀ ਉਹਨੇ ਲੈ ਕੇ ਦੇਣੇ, ਜਿਹੜੇ ਉਹਨੂੰ ਪਸੰਦ ਆਉਂਦੇ ਉਹਨੇ ਲੈ ਕੇ ਦੇਣੇ। ਯਾਰ, ਬੜਾ ਪਿਆਰ ਆ ਉਹਨਾਂ ਆਪਸ 'ਚ।
ਜਦੋਂ ਵੀਰੇ ਭਰਾਵਾਂ ਦੇ ਵਿੱਚ ਜਨਾਨੀਆਂ ਆ ਜਾਣ, ਜ਼ਮੀਨ ਜਾਇਦਾਦ ਆ ਜਾਵੇ, ਫਿਰ ਭਰਾ ਭਰਾ ਨਹੀਂ ਰਹਿੰਦੇ, ਫਿਰ ਉਹ ਸ਼ਰੀਕ ਬਣ ਜਾਂਦੇ।
ਉਹ ਇੱਥੇ ਵੀ ਇਦਾਂ ਹੀ ਹੋਇਆ ਦੀਪੇ, ਜਦੋਂ ਜਨਾਨੀਆਂ ਆ ਜਾਂਦੀਆਂ ਨਾ, ਉਹਨਾਂ ਦੀ ਆਪਸ ਤਾਂ ਬਣਦੀ ਨਹੀਂ, ਉਹ ਭਰਾਵਾਂ ਦੀਆਂ ਵੀ ਨਹੀਂ ਬਣਨ ਦਿੰਦੀਆਂ। ਇਸੇ ਹੀ ਚੱਕਰ ਦੇ ਵਿੱਚ ਉਹ ਭਰਾਵਾਂ ਦਾ ਬਟਵਾਰਾ ਹੋ ਗਿਆ।
ਉਹ ਜਿੱਥੇ ਭਰਾ ਭਰਾ ਨਾਲ ਠੱਗੀਆਂ ਮਾਰਨ ਲੱਗ ਜਾਣ ਨਾ, ਉੱਥੇ ਬਟਵਾਰਾ ਹੋਣਾ ਹੀ ਆ। ਇਹ ਹੁੰਦਾ ਹੀ ਆਇਆ ਤੇ ਹੁੰਦਾ ਹੀ ਰਹਿਣਾ। ਇਹ ਤਾਂ ਕਲਯੁਗ ਆ ਗਿਆ, ਕਲਯੁਗ। ਬਹੁਤ ਬੁਰਾ ਹਾਲ ਹੋਣਾ ਆਉਣ ਵਾਲੇ ਟਾਈਮ ਦੇ ਵਿੱਚ, ਤੁਸੀਂ ਦੇਖੀ ਚੱਲੋ।
ਵਾਕਈ ਕਲਯੁਗ ਆ ਗਿਆ।
ਅੱਗੇ ਆਪਾਂ ਕਹਿੰਦੇ ਬਾਹਰਲਿਆਂ ਤੇ ਵਿਸ਼ਵਾਸ ਕਿਵੇਂ ਕਰਾਂ, ਹੁਣ ਜੇ ਆਪਾਂ ਭਰਾ ਤੇ ਵੀ ਨਹੀਂ ਵਿਸ਼ਵਾਸ ਕਰ ਸਕਦੇ, ਜੇ ਭਰਾ ਹੀ ਭਰਾ ਨਾਲ ਇਦਾਂ ਕਰੂ।
ਉਹ ਯਾਰ ਛੱਡੋ ਇਹ ਗੱਲਾਂ ਨੂੰ, ਇਹਦਾ ਗੁਨਾਹਗਾਰ ਮੈਂ ਆਪਣੇ ਆਪ ਨੂੰ ਹੀ ਮੰਨਦਾ। ਨਾ ਮੈਂ ਉਹ ਫਾਈਲ ਤੁਹਾਨੂੰ ਮੈਂ ਦਿੰਦਾ, ਨਾ ਉਹ ਫਾਈਲ ਉੱਥੇ ਪਹੁੰਚਦੀ, ਨਾ ਦੋਨਾਂ ਭਰਾਵਾਂ 'ਚ ਬਟਵਾਰਾ ਹੁੰਦਾ।
ਯਾਰ ਤੂੰ ਕਿਉਂ ਆਪਣੇ ਆਪ ਨੂੰ ਗੁਨਾਹਗਾਰ ਸਮਝਦਾ ਪਿਆ? ਤੈਨੂੰ ਕੀ ਪਤਾ ਸੀ ਕਿ ਉਹ ਭਰਾ ਭਰਾ ਨਾਲ ਠੱਗੀ ਮਾਰਦਾ ਪਿਆ? ਉਹ ਤਾਂ ਛੋਟੇ ਭਰਾ ਕੋਲ ਫਾਈਲ ਪਹੁੰਚ ਗਈ, ਤੁਹਾਨੂੰ ਪਤਾ ਲੱਗ ਗਿਆ, ਨਹੀਂ ਤਾਂ ਆਹ ਕੰਮ ਥੋੜੀ ਹੋਣਾ ਸੀਗਾ।
ਸੱਚੀ ਯਾਰ, ਖੂਨ ਨਾ ਸਫੇਦ ਹੀ ਹੋ ਗਏ। ਅੱਗੇ ਕਹਿੰਦੇ ਹੁੰਦੇ ਭਰਾ ਭਰਾਵਾਂ ਦੀਆਂ ਬਾਹਾਂ ਨੇ, ਅੱਜ ਕੱਲ੍ਹ ਭਰਾ ਹੀ ਭਰਾ ਦੀਆਂ ਬਾਹਾਂ ਵੱਢ ਰਹੇ ਆ।
ਪੁਰਾਣੇ ਸਮਿਆਂ 'ਚ ਨਾ ਭਰਾ ਤੇ ਜਦੋਂ ਕੋਈ ਵਿਪਤਾ ਆਉਂਦੀ ਸੀ ਨਾ, ਤਾਂ ਦੂਜਾ ਭਰਾ ਆ ਕੇ ਅੱਗੇ ਖੜਾ ਹੋ ਜਾਂਦਾ ਸੀ ਵੀ ਪਹਿਲਾਂ ਮੇਰੇ ਨਾਲ ਨਜਿੱਠਣਾ ਪੈਣਾ ਤੈਨੂੰ। ਪਰ ਅੱਜ ਕੱਲ੍ਹ ਤਾਂ ਹਾਲਾਤ ਬਹੁਤ ਖਰਾਬ ਹੋ ਗਏ। ਬਹੁਤ ਮਾੜਾ ਕੀਤਾ ਗੋਲਡੀ ਦੇ ਵੱਡੇ ਭਰਾ ਨੇ ਉਹਦੇ ਨਾਲ। ਵੱਡਾ ਭਰਾ ਤਾਂ ਪਿਓ ਦੇ ਬਰਾਬਰ ਹੁੰਦਾ, ਬਹੁਤ ਗਲਤ ਕੀਤਾ ਉਹਨੇ। ਗੋਲਡੀ ਭਰਾ ਨੂੰ ਭਰਾ ਤਾਂ ਸਮਝਦਾ ਹੀ ਸੀ, ਪਰ ਉਹਨੇ ਉਹਨੂੰ ਪਿਓ ਦਾ ਦਰਜਾ ਵੀ ਦਿੱਤਾ ਹੋਇਆ ਸੀ, ਕਿਉਂਕਿ ਨਾ ਉਹਦਾ ਪਿਓ ਹੈ ਨਹੀਂ ਸੀ।
ਅੱਜ ਦੇ ਸਮੇਂ ਵਿੱਚ ਨਾ ਪਿਓ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ, ਨਾ ਕੋਈ ਭਰਾ ਨਾ ਕੋਈ ਹੋਰ।
ਗੱਲ ਠੀਕ ਆ, ਪਿਓ ਦਾ ਦਰਜਾ ਕੋਈ ਨਹੀਂ ਲੈ ਸਕਦਾ, ਪਰ ਹੋਇਆ ਗੋਲਡੀ ਨਾਲ ਮਾੜਾ ਹੀ ਆ। ਗੋਗਨੇ, ਤੇਰਾ ਉਹ ਪੁਰਾਣਾ ਯਾਰ ਆ, ਤੈਨੂੰ ਚਾਹੀਦਾ ਉਹਦੇ ਨਾਲ ਜਾ ਕੇ ਮੋਢੇ ਨਾਲ ਮੋਢਾ ਲਾ ਕੇ ਖੜੇ। ਸਾਡੇ ਨਾਲ ਤਾਂ ਯਾਰੀ ਉਹਦੀ ਬਾਅਦ ਦੀ ਆ, ਕੋਈ ਉਹਦੇ ਨਾਲ ਜਾ ਕੇ ਖੜ ਜਾਵੇ ਨਾ, ਇਹੀ ਉਹਨੂੰ ਹੌਸਲਾ ਬੜਾ ਹੋ ਜੂ। ਠੀਕ ਹੈ ਨਾ ਬਾਈ? ਮੈਂ
ਗੱਲ ਤਾਂ ਬਾਈ ਤੇਰੀ ਠੀਕ ਆ। ਗੋਗਨਾ ਜੀ, ਤੁਹਾਨੂੰ ਗੋਲਡੀ ਕੋਲ ਜਾਣਾ ਚਾਹੀਦਾ।
ਹਾਂ ਯਾਰ, ਜਾਣਾ ਤਾਂ ਚਾਹੀਦਾ, ਆਖਰ ਦੋਸਤ ਹੀ ਦੋਸਤ ਦੇ ਕੰਮ ਆਉਂਦਾ।
ਗੱਲ ਤਾਂ ਠੀਕ ਆ, ਤੈਨੂੰ ਜਾਣਾ ਚਾਹੀਦਾ, ਕਿਉਂਕਿ ਦੁੱਖ ਵੰਡਾਣ ਨਾਲ ਦੁੱਖ ਘਟ ਜਾਂਦਾ।
ਹਾਂ ਬਾਈ, ਇਦਾਂ ਕਰੋ, ਤੂੰ ਲਾ ਗੋਲਡੀ ਨੂੰ ਫੋਨ, ਜੇ ਪੁੱਛ ਦਫ਼ਤਰ ਬੈਠਾ ਹੈ, ਜੇ ਬੈਠਾ ਤਾਂ ਉਹਦੇ ਕੋਲ ਮਿਲ ਜਾ ਕੇ, ਜੇ ਸਾਡੀ ਲੋੜ ਪਈ ਸਾਨੂੰ ਵੀ ਫੋਨ ਲਾ ਦੇ।
ਹਾਂ ਦੀਪੇ, ਤੂੰ ਸਹੀ ਕਹਿਣਾ। ਜਦੋਂ ਮੈਨੂੰ ਕੋਈ ਦੁੱਖ ਤਕਲੀਫ ਹੁੰਦੀ ਸੀ ਨਾ, ਗੋਲਡੀ ਸਭ ਤੋਂ ਪਹਿਲਾਂ ਆ ਕੇ ਖੜਦਾ ਹੁੰਦਾ ਸੀ। ਹੁਣ ਮੇਰਾ ਫਰਜ਼ ਬਣਦਾ ਮੈਂ ਉਹਦੇ ਦੁੱਖ ਸੁੱਖ 'ਚ ਆ ਕੇ ਖੜਾਂ। ਹੈਲੋ ਗੋਲਡੀ, ਕਿਵੇਂ ਆ? ਬੈਠਾ ਦਫ਼ਤਰ? ਮੈਂ ਆਇਆ। ਠੀਕ ਹੈ ਯਾਰ, ਮੈਂ ਚੱਲਦਾ।
ਗੋਗਨੇ, ਜੇ ਸਾਡੀ ਲੋੜ ਪਈ ਸਾਨੂੰ ਫੋਨ ਕਰ ਦੀਂ, ਅਸੀਂ ਵੀ ਆ ਜਾਂਗੇ।
ਹਾਂ ਠੀਕ ਹੈ।
ਵੈਸੇ ਕੀਤੀ ਤਾਂ ਭਰਾ ਨੇ ਮਾੜੀ ਆ, ਉਹਨਾਂ ਨੂੰ ਚਾਹੀਦਾ ਨਹੀਂ ਸੀ ਇਦਾਂ ਕਰਨਾ। ਪੂਰੇ ਸ਼ਹਿਰ 'ਚ ਉਹਨਾਂ ਦਾ ਨਾਮ ਸੀ, ਪੂਰੀ ਗੱਲਬਾਤ ਸੀ ਉਹਨਾਂ ਦੀ, ਸਾਰਾ ਬਿਜ਼ਨਸ ਦੇ ਵਿੱਚ ਹੁਣ ਲੋਸ ਹੋਣਾ ਹੀ ਹੋਣਾ।
ਜਦੋਂ ਭਰਾ ਭਰਾ ਨਾਲ ਧੋਖਾ ਕਰੇ, ਨੁਕਸਾਨ ਤਾਂ ਹੋਣਾ ਹੀ ਆ, ਚਾਹੇ ਉਹ ਘਰ 'ਚ ਹੋ ਜਾਵੇ ਚਾਹੇ ਵਪਾਰ 'ਚ ਹੋ ਜਾਵੇ। ਚਲੋ ਪਰਮਾਤਮਾ ਭਲੇ ਕਰੇ।
ਹੋਰ ਗੋਲਡੀ, ਕੀ ਹਾਲ ਚਾਲ ਹੈ?
ਬਸ ਗੋਗਨੇ, ਹਾਲ ਤੁਹਾਨੂੰ ਪਤਾ ਹੀ ਆ ਵੀ ਕੀ ਆ ਕੀ ਨਹੀਂ ਹੈਗਾ।
ਹੋਰ ਘਰ ਪਰਿਵਾਰ ਸਭ ਠੀਕ ਠਾਕ ਹੈ?
ਗੋਗਨੇ, ਹੁਣ ਠੀਕ ਕਿੱਦਾਂ ਰਹੂਗਾ ਜਿਹੜਾ ਕੁਛ ਭਰਾ ਨੇ ਕੀਤਾ? ਜੇ ਤੂੰ ਉਹ ਫਾਈਲ ਨਾ ਲੈ ਕੇ ਆਂਦਾ, ਨਾ ਮੈਨੂੰ ਪਤਾ ਲੱਗਣਾ ਸੀ। ਤੇ ਕਹਿੰਦੇ ਆ ਨਾ ਵੀ ਜਦੋਂ ਬੰਦਾ ਇੱਕ ਠੱਗੀ ਮਾਰ ਜਾਂਦਾ, ਫਿਰ ਉਹਦਾ ਹੱਥ ਖੁੱਲ੍ਹ ਜਾਂਦਾ ਆ। ਅੱਜ ਉਹਨੇ ਇੱਕ ਮਾਰੀ ਆ, ਨਾ ਪਤਾ ਲੱਗਦਾ ਕੱਲ੍ਹ ਨੂੰ ਉਹਨੇ ਫਿਰ ਦੂਜੀ ਠੱਗੀ ਮਾਰਨੀ ਸੀ। ਦੁੱਖ ਤਾਂ ਮੈਨੂੰ ਇਸ ਚੀਜ਼ ਦਾ ਆ ਵੀ ਉਹਨੇ ਕਿਸੇ ਹੋਰ ਨਾਲ ਨਹੀਂ, ਆਪਣੇ ਭਰਾ ਦੀ ਪਿੱਠ ਦੇ ਵਿੱਚ ਹੀ ਖੰਜਰ ਮਾਰਿਆ ਆ।
ਗੱਲ ਤਾਂ ਤੇਰੀ ਸਹੀ ਆ, ਕਮ ਸੇ ਕਮ ਉਹਨੂੰ ਇੰਨਾ ਤਾਂ ਸੋਚਣਾ ਚਾਹੀਦਾ ਸੀ ਮੈਂ ਆਪਣੇ ਭਰਾ ਨਾਲ ਹੀ ਇਹੋ ਜਿਹਾ ਕੁਝ ਕਰਨ ਲੱਗਿਆ।
ਜਦੋਂ ਬੰਦੇ ਦੀ ਨੀਤ ਹੀ ਖਰਾਬ ਹੋ ਜਾਵੇ ਨਾ, ਫਿਰ ਉਹਨੂੰ ਇਹ ਨਹੀਂ ਦਿਖਦਾ ਵੀ ਸਾਹਮਣੇ ਮੇਰਾ ਭਰਾ ਆ ਕਿ ਕੋਈ ਹੋਰ ਆ। ਮੈਂ ਤਾਂ ਕਦੀ ਉਹਨੂੰ ਆਪਣਾ ਵੱਡਾ ਭਰਾ ਸਮਝਿਆ ਹੀ ਨਹੀਂ ਸੀ। ਮੈਂ ਤਾਂ ਉਹਨੂੰ ਬਾਪ ਦਾ ਦਰਜਾ ਦਿੱਤਾ ਹੋਇਆ ਸੀਗਾ ਵੀ ਜੋ ਉਹਨਾਂ ਨੇ ਕਹਿ ਤਾ ਉਹ ਸਹੀ ਆ, ਭਾਵੇਂ ਮੈਂ ਗਲਤ ਹੁੰਦਾ ਸੀ, ਨਹੀਂ ਹੁੰਦਾ ਸੀ। ਮਾਂ ਮੈਨੂੰ ਕਹਿੰਦੀ ਸੀ, ਚੱਲ ਤੇਰਾ ਵੱਡਾ ਭਰਾ ਆ, ਤੂੰ ਮਾਫੀ ਮੰਗ ਲਾ। ਮੈਂ ਇੱਕ ਮਿੰਟ ਲਾਉਂਦਾ ਸੀ ਮਾਫੀ ਮੰਗਣ ਨੂੰ ਵੀ ਚੱਲ ਮੇਰਾ ਭਰਾ ਆ, ਬਾਹਰਲੇ ਤੋਂ ਥੋੜ੍ਹੀ ਮਾਫੀ ਮੰਗਣੀ ਆ। ਜੇ ਭਰਾ ਅੱਗੇ ਝੁੱਕ ਵੀ ਗਏ ਤਾਂ ਕਿੱਡੀ ਕੁ ਵੱਡੀ ਗੱਲ ਹੋ ਗਈ। ਮੈਨੂੰ ਨਾ ਅੱਜ ਵੀ ਯਕੀਨ ਨਹੀਂ ਹੋ ਰਿਹਾ ਵੀ ਮੇਰੇ ਭਰਾ ਨੇ ਮੇਰੇ ਨਾਲ ਆਹ ਕੁਛ ਕੀਤਾ।
ਯਾਰ, ਅਸੀਂ ਨਾ ਤਿੰਨ ਚਾਰ ਜਣੇ ਇਕੱਠੇ ਬੈਠੇ, ਦੀਪਾ ਤੇ ਕਲਸੀ ਬੈਠੇ ਸੀਗੇ, ਉੱਥੇ ਤੇਰੀਆਂ ਗੱਲਾਂ ਛਿੜ ਗਈਆਂ।
ਅੱਛਾ, ਇਕੱਠੇ ਬੈਠੇ ਸੀ, ਕੀ ਕਹਿੰਦੇ ਫਿਰ?
ਬਸ ਉਹੀ ਜੋ ਤੂੰ ਕਹਿ ਕੇ ਹਟਿਆ, ਕੰਮ ਗਲਤ ਕਰਨ ਲੱਗੇ ਕਮ ਸੇ ਕਮ ਉਹ ਦੇਖ ਤਾਂ ਲੈਂਦਾ, ਮੇਰਾ ਛੋਟਾ ਭਰਾ ਸੀਗਾ।
ਅੱਗੇ ਦੇਖ ਲਾ ਗੋਗਨੇ, ਭਰਾਵਾਂ ਦੇ ਏਕੇ ਦੀਆਂ ਗੱਲਾਂ ਹੁੰਦੀਆਂ ਹੁੰਦੀਆਂ ਸੀ ਵੀ ਇਹ ਦੋਨੋਂ ਭਰਾ ਇਕੱਠੇ ਰਹਿੰਦੇ ਆ, ਕਾਰੋਬਾਰ ਇਕੱਠਾ ਚਲਾਇਆ। ਬਾਪੂ ਜੀ ਚਲੇ ਗਏ ਸੀਗੇ, ਦੋਨੋਂ ਭਰਾਵਾਂ ਦੇ ਕੰਮ ਛੱਡ ਕੇ ਗਏ ਸੀ। ਛੋਟਾ ਜਿਹਾ ਕੰਮ ਹੁੰਦਾ ਸੀ, ਛੋਟੇ ਜਿਹੇ ਕੰਮ ਨੂੰ ਐਡੇ ਵੱਡੇ ਪ੍ਰੋਜੈਕਟ ਮਿਲਣੇ ਸ਼ੁਰੂ ਹੋ ਗਏ, ਇੱਥੇ ਤੱਕ ਪਹੁੰਚੇ ਆ। ਤੇ ਹੁਣ ਦੇਖ ਲੈ, ਲੋਕੀ ਇਹ ਗੱਲਾਂ ਕਰਨ ਲੱਗ ਗਏ ਵੀ ਦੋਨੋਂ ਭਰਾ ਅੱਡ ਹੋ ਗਏ। ਇੱਕ ਸਮਾਂ ਉਹ ਸੀ, ਮਿਸਾਲਾਂ ਦਿੱਤੀਆਂ ਜਾਂਦੀਆਂ ਸੀ ਵੀ ਗੋਲਡੀ ਤੇ ਪੰਮਾ, ਵੀ ਇਹਨਾਂ ਤੇ ਇੱਕ ਹੀ ਜਾਨ ਆ, ਦੋ ਸਰੀਰ ਜ਼ਰੂਰ ਨੇ ਪਰ ਜਾਨ ਇਹਨਾਂ 'ਚ ਇੱਕ ਹੀ ਆ। ਹੁਣ ਗੱਲਾਂ ਪੁੱਠੀਆਂ ਹੋ ਗਈਆਂ।
ਗੋਲਡੀ, ਮੈਨੂੰ ਐਂ ਲੱਗਦਾ ਮੇਰੇ ਕਰਕੇ ਨਾ ਤੁਹਾਡੇ ਦੋਨਾਂ ਭਰਾਵਾਂ 'ਚ ਫਿੱਕ ਪੈ ਗਈ।
ਉਹ ਯਾਰ, ਤੇਰੇ ਕਰਕੇ? ਕਿਹੜੀਆਂ ਗੱਲਾਂ ਕਰੀ ਜਾਂਦਾ?
ਪਰ ਨਾ ਮੈਂ ਉਹ ਫਾਈਲ ਲੈ ਕੇ ਆਂਦਾ, ਨਾ ਤੁਹਾਡੇ ਦੋਨਾਂ ਭਰਾਵਾਂ ਦੇ 'ਚ ਫਿੱਕ ਪੈਂਦਾ।
ਯਾਰ, ਕਿਹੜੀਆਂ ਗੱਲਾਂ ਕਰੀ ਜਾਂਦਾ ਤੂੰ? ਆਪਣੇ ਆਪ ਨੂੰ ਕਿਉਂ ਕਸੂਰਵਾਰ ਮੰਨਦਾ? ਤੂੰ ਤਾਂ ਯਾਰ ਮੇਰੀਆਂ ਅੱਖਾਂ ਖੋਲੀਆਂ। ਮੇਰਾ ਭਰਾ ਮੇਰੇ ਨਾਲ ਧੋਖਾ ਕਰਦਾ ਪਿਆ ਸੀਗਾ। ਤੂੰ ਤਾਂ ਦੱਸਿਆ ਮੈਨੂੰ ਵੀ ਤੇਰਾ ਸਕਾ ਭਰਾ ਹੀ ਤੇਰੇ ਨਾਲ ਆਹ ਕੁਛ ਕਰਨ ਲੱਗਿਆ। ਇਹਦੇ 'ਚ ਤੇਰੀ ਕੀ ਗਲਤੀ ਆ?
ਗੋਲਡੀ ਯਾਰ, ਗੱਲ ਤਾਂ ਤੇਰੀ ਸਹੀ ਆ, ਪਰ ਇਹ ਕੰਮ ਮੇਰੇ ਹੱਥੋਂ ਹੋਇਆ, ਮੈਨੂੰ ਇਹ ਚੰਗਾ ਨਹੀਂ ਲੱਗਿਆ।
ਚੰਗਾ ਤਾਂ ਮੈਨੂੰ ਵੀ ਨਹੀਂ ਲੱਗਿਆ। ਮੈਨੂੰ ਨਾ ਹੁਣ ਜਿੰਨੇ ਵੀ ਸੱਜਣ ਮਿੱਤਰ ਨੇ ਪੁੱਛਦੇ ਆ ਵੀ ਗੋਲਡੀ, ਤੇਰੇ ਘਰੇ ਕੀ ਹੋ ਗਿਆ? ਉਦਣ ਘਰੇ ਤਾਇਆ ਜੀ ਆਏ ਸੀ, ਬਟਵਾਰਾ ਕਰਕੇ ਚਲੇ ਗਏ ਸਾਰੇ। ਘਰ ਦੀਆਂ ਗੱਲਾਂ ਘਰ 'ਚ ਰਹਿਣਾ ਚੰਗੀ ਗੱਲ ਹੁੰਦੀ ਆ। ਉਦਣ ਦਾ ਕਈ ਲੋਕ ਤਾਂ ਗੋਗਨੇ ਤੈਨੂੰ ਪਤਾ ਸਵਾਦ ਲੈਣ ਵਾਲੇ ਹੁੰਦੇ ਆ, ਕਈ ਹਮਦਰਦੀ ਕਰਨ ਵਾਲੇ ਹੁੰਦੇ ਆ ਤੇਰੇ ਵਰਗੇ ਜਿਹੜੇ ਅੱਜ ਆਇਆ ਮੇਰੇ ਕੋਲੇ ਵੀ ਗਲਤੀ ਮੇਰੀ ਆ, ਤੇ ਕਈ ਲੋਕ ਸਵਾਦ ਲੈਣ ਵਾਲੇ ਹੁੰਦੇ ਆ, ਤੇ ਸਵਾਦ ਲੈਣ ਦਾ ਮੌਕਾ ਵੀ ਆਪਾਂ ਹੀ ਦਿੰਦੇ ਆ। ਜਦੋਂ ਭਰਾ ਭਰਾ ਦਾ ਕਿਹਾ ਨਾ ਮੰਨੇ, ਭਰਾ ਭਰਾ ਨਾਲ ਦੁਸ਼ਮਣ ਬਣ ਜੇ, ਫਿਰ ਲੋਕ ਫਾਇਦਾ ਚੱਕਦੇ ਹੀ ਆ। ਹੁਣ ਦੇਖ ਲਾ, ਮਿਸਾਲਾਂ ਤੈਨੂੰ ਪਹਿਲਾਂ ਵੀ ਕਿਹਾ, ਜਿੱਦਾਂ ਸਾਡੇ ਪਿਆਰ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਸੀ ਵੀ ਦੋਨੋਂ ਭਰਾ ਨੇ ਇਕੱਠੇ ਹੀ ਰਹਿੰਦੇ ਆ, ਜਦੋਂ ਦੇਖੋ ਇਕੱਠੇ ਕਿਤੇ ਆਉਂਦੇ ਜਾਂਦੇ ਆ। ਹੁਣ ਉਹੀ ਭਰਾ ਇੱਕ ਦੂਜੇ ਨੂੰ ਦੇਖ ਕੇ ਨਹੀਂ ਰਾਜੀ। ਬਸ ਗੋਗਨੇ, ਮੈਨੂੰ ਆਹ ਚੀਜ਼ ਦੀ ਦਿੱਕਤ ਲੱਗਦੀ ਆ ਛੋਟੇ ਹੁੰਦੇ ਇਕੱਠੇ ਖੇਡਦੇ ਸੀ, ਇੱਕ ਦੂਜੇ ਦੇ ਸੱਟ ਲੱਗਦੀ ਸੀ, ਦਰਦ ਹੁੰਦੀ ਸੀਗੀ ਵੀ ਯਾਰ ਉਹਦੇ ਸੱਟ ਲੱਗੀ ਆ, ਦਰਦ ਮੈਨੂੰ ਹੁੰਦੀ ਸੀ। ਅਤੇ ਹੁਣ ਹਾਲਾਤ ਹੀ ਬਦਲ ਗਏ ਵੀ ਆਹ ਇਹੋ ਜਿਹੇ ਕੰਮ ਹੋਣ ਲੱਗ ਗਏ। ਮੈਂ ਤਾਂ ਇਹ ਕਹਿੰਦਾ, ਆਹ ਜ਼ਮੀਨਾਂ ਜਾਇਦਾਦਾਂ ਜਦੋਂ ਭਰਾਵਾਂ ਦੇ ਵਿੱਚ ਆ ਜਾਂਦੀਆਂ ਨਾ, ਫਿਰ ਭਰਾ ਭਰਾ ਪਤਾ ਹੀ ਨਹੀਂ ਲੱਗਦਾ ਕਦੋਂ ਸ਼ਰੀਕ ਬਣ ਜਾਂਦੇ ਆ।
ਇਹੀ ਗੱਲ ਕਲਸੀ ਵੀ ਕਰਦਾ ਸੀ, ਜਦੋਂ ਭਰਾਵਾਂ ਵਿੱਚ ਜ਼ਮੀਨ ਜਾਇਦਾਦ ਤੇ ਜਨਾਨੀਆਂ ਆ ਜਾਣ ਨਾ, ਤੇ ਫਿਰ ਉਹ ਘਰ ਨਹੀਂ ਬਚਦੇ।
ਚੱਲ ਗੋਗਨੇ, ਛੱਡ ਇਹਨਾਂ ਗੱਲਾਂ ਨੂੰ ਯਾਰ। ਹਰ ਘਰ 'ਚ ਹੀ ਇਹੀ ਕੁਛ ਆ, ਕਿਸੇ ਦੇ ਘਰ ਪਹਿਲਾਂ, ਕਿਸੇ ਦੇ ਘਰ ਬਾਅਦ 'ਚ। ਇਹ ਤਾਂ ਅੱਗ ਆ ਜਿਹੜੀ ਸਾਰੇ ਘਰਾਂ 'ਚ ਫੈਲਦੀ ਆ, ਹੁਣ ਸਾਡੇ ਘਰ ਪਹੁੰਚ ਗਈ। ਹੁਣ ਤੂੰ ਇਹ ਦੱਸ, ਖਾਏਂਗਾ ਪੀਏਂਗਾ ਕੀ, ਕੀ ਮੰਗਾਵਾਂ? ਮੈਂ ਤਾਂ ਤੈਨੂੰ ਚਾਹ ਪਾਣੀ ਪੁੱਛਣਾ ਹੀ ਭੁੱਲ ਗਿਆ।
ਨਹੀਂ ਨਹੀਂ ਗੋਲਡੀ, ਚਾਹ ਪਾਣੀ ਦੀ ਤਾਂ ਲੋੜ ਨਹੀਂ। ਮੈਂ ਤਾਂ ਤੇਰੇ ਕੋਲ ਇਸ ਕਰਕੇ ਆਇਆ ਸੀ, ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਆ ਤੇ ਭਰਾ ਨੂੰ ਯਾਦ ਕਰ ਲਈਂ।
ਗੋਗਨੇ, ਭਰਾ ਨਾ ਕਹਿ। ਜਿਹੜਾ ਭਰਾ ਸ਼ਬਦ ਆ ਨਾ, ਜੋ ਮੇਰੇ ਵੱਡੇ ਬਾਈ ਨੇ ਮੇਰੇ ਨਾਲ ਕੀਤਾ, ਮੇਰਾ ਇਹ ਤੋਂ ਵਿਸ਼ਵਾਸ ਹੀ ਉੱਠ ਗਿਆ। ਦੋਸਤ ਹੀ ਕਹਿ ਆਪਣੇ ਆਪ ਨੂੰ, ਕਿਉਂਕਿ ਦੋਸਤ ਹੀ ਇੱਕ ਦੂਜੇ ਦੇ ਦੁੱਖ ਸੁੱਖ 'ਚ ਖੜ੍ਹਦੇ ਆ, ਹੋਰ ਕੋਈ ਨਹੀਂ ਖੜ੍ਹਦਾ।
ਗੋਲਡੀ ਯਾਰ, ਐ ਨਾ ਕਹਿ, ਭਰਾ ਤਾਂ ਭਰਾ ਹੀ ਹੁੰਦਾ। ਸਮਾਂ ਪੈਣ ਤੇ ਸਭ ਕੁਝ ਆਪਣੇ ਆਪ ਹੀ ਠੀਕ ਹੋ ਜਾਊਗਾ।
ਗੋਗਨੇ, ਸਮਾਂ ਪੈਣ 'ਤੇ ਸਭ ਕੁਝ ਠੀਕ ਹੁਣ ਨਹੀਂ ਹੋ ਸਕਦਾ, ਕਿਉਂਕਿ ਕਹਿੰਦੇ ਆ ਨਾ, ਜਿਹੜੀਆਂ ਗੱਲਾਂ ਪਰਦਿਆਂ 'ਚ ਰਹਿਣ, ਜਦੋਂ ਕਹਿੰਦੇ ਆ ਨਾ ਮੁੱਠੀ ਬੰਦ ਹੋਵੇ ਤਾਂ ਉਹ ਲੱਖ ਦੀ ਹੁੰਦੀ ਆ, ਜਦੋਂ ਖੁੱਲ੍ਹ ਜਾਂਦੀ ਆ ਨਾ, ਉਹ ਕੱਖ ਦੀ ਰਹਿ ਜਾਂਦੀ ਆ। ਹੁਣ ਇਹ ਮੁੱਠੀ ਖੁੱਲ੍ਹ ਗਈ, ਹੁਣ ਨਹੀਂ, ਜੋ ਕੁਛ ਹੋ ਗਿਆ ਹੋ ਗਿਆ। ਮੈਨੂੰ ਨਹੀਂ ਉਮੀਦ ਵੀ ਮੇਰਾ ਭਰਾ ਮੇਰੇ ਨਾਲ ਦੁਬਾਰਾ ਫਿਰ ਉੱਦਾਂ ਦਾ ਹੋਊਗਾ। ਬਸ ਇੱਕ ਚੀਜ਼ ਮਨ 'ਤੇ ਬੋਝ ਰਹਿ ਜਾਂਦੀ ਆ ਵੀ ਜਿਹੜੇ ਭਰਾ ਅਸੀਂ ਰੋਜ਼ ਮਿਲਦੇ ਸੀ, ਹੁਣ ਉਹ ਕਿਸੇ ਦੇ ਵਿਆਹ ਸ਼ਾਦੀ 'ਤੇ ਵੀ ਇੱਕ ਦੂਜੇ ਦਾ ਸਾਹਮਣਾ ਨਹੀਂ ਕਰ ਸਕਦੇ, ਜਾਂ ਕਿਸੇ ਦੇ ਮਰਨ 'ਤੇ ਜਾਂ ਕਿਸੇ ਦੇ ਭੋਗ 'ਤੇ ਜਾਵਾਂਗੇ ਤਾਂ ਵੀ ਮੂੰਹ ਵੱਟ ਕੇ ਜਾਵਾਂਗੇ, ਇੱਕ ਦੂਜੇ ਨਾਲ ਅੱਖ ਨਹੀਂ ਮਿਲਾ ਸਕਦੇ।
ਚੱਲ ਗੋਲਡੀ, ਐ ਨਾ ਕਹਿ, ਜਿੱਥੇ ਦੋ ਭਾਂਡੇ ਹੁੰਦੇ ਆ ਉਹ ਖੜਕਦੇ ਹੀ ਹੁੰਦੇ ਆ।
ਭਾਂਡੇ ਤਾਂ ਖੜਕਦੇ ਹੀ ਹੁੰਦੇ ਆ, ਤੇਰੀ ਗੱਲ ਸਹੀ ਆ, ਪਰ ਜਦੋਂ ਭਾਂਡੇ ਚੱਕ ਕੇ ਘਰੋਂ ਬਾਹਰ ਵੱਜਦੇ ਆ ਨਾ, ਜਿਹਦੇ 'ਤੇ ਬੀਤਦੀ ਆ ਉਹਨੂੰ ਪਤਾ ਲੱਗਦਾ ਵੀ ਹੋਣਾ ਕੀ ਆ। ਬਬਲੀ, ਕੀ ਹੋਇਆ? ਬੋਲਦੀ ਨਹੀਂ ਕੁਛ? ਪਾਣੀ ਲਿਆ ਦੇ ਮੈਨੂੰ ਇੱਕ ਗਲਾਸ।
ਆਪੇ ਪੀ ਲਓ।
ਉਹ ਹੁਣ ਕੀ ਹੋ ਗਿਆ? ਆਪੇ ਪੀ ਲਓ, ਇੱਦਾਂ ਦੇ ਕਿਹੜੇ ਸਵਾਲ ਜਵਾਬ ਕਰਨ ਲੱਗ ਗਈ ਤੂੰ?
ਕੀ ਕਿਹਾ ਮੈਂ? ਇਹੀ ਕਿਹਾ ਨਾ, ਆਪੇ ਪੀ ਲਓ ਪਾਣੀ। ਆਪਣਾ ਕੰਮ ਆਪ ਕਰਨਾ ਸਿੱਖੋ, ਮੇਰੇ ਤੇ ਡਿਪੈਂਡ ਨਾ ਰਹੋ ਕੋਈ ਵੀ।
ਬਬਲੀ, ਗੱਲ ਹੋਈ ਕੀ ਆ? ਕੁਛ ਕਿਹਾ ਮੈਂ ਤੈਨੂੰ?
ਹਾਲੇ ਕਸਰ ਆ, ਕਸਰ ਆ ਕੋਈ?
ਦੱਸ ਤਾਂ ਸਹੀ ਹੋਇਆ ਕੀ ਆ? ਕੁਛ ਗੱਲ ਕਰੇਂਗੀ ਤਾਂ ਹੀ ਪਤਾ ਲੱਗੂਗਾ।
ਜੋ ਕੀਤਾ ਤੁਸੀਂ ਕੀਤਾ।
ਉਹ ਮੈਂ ਹੁਣ ਕੀ ਕਰਤਾ? ਕਹੀ ਜਾਂਦੀ ਆ ਜੋ ਕੀਤਾ ਤੁਸੀਂ ਕੀਤਾ। ਕੀ ਕੀਤਾ ਮੈਂ?
ਤੁਹਾਨੂੰ ਮੈਂ ਕਿਹਾ ਸੀ ਨਾ ਵੀ ਨਾ ਜਾਓ ਵੀਰ ਜੀ ਦੇ ਕਮਰੇ 'ਚ, ਨਾ ਗੱਲ ਵਧਾਓ, ਪਰ ਨਹੀਂ ਤੁਸੀਂ ਮੇਰੀ ਇੱਕ ਵੀ ਸੁਣੀ ਨਾ। ਨਹੀਂ ਟਲੇ ਸੀ ਨਾ ਤੁਸੀਂ। ਕਿੰਨਾ ਕੁਛ ਹੋ ਗਿਆ ਤੁਹਾਡੇ ਇੱਕ ਨਿੱਕੇ ਜਿਹੇ ਫੈਸਲੇ ਕਰਕੇ। ਫਾਈਲ ਲੈ ਕੇ ਆ ਭੱਜੇ ਗਏ ਉਹਨਾਂ ਦੇ ਕਮਰੇ 'ਚ। ਰੋਕਿਆ ਸੀ ਮੈਂ ਤੁਹਾਨੂੰ, ਰੋਕਿਆ ਸੀ ਨਾ, ਸੁਣੀ ਸੀ ਤੁਸੀਂ ਮੇਰੀ ਉਸ ਵੇਲੇ?
ਬਬਲੀ, ਕੀ ਹੋਇਆ ਹੁਣ ਤੈਨੂੰ? ਕਿਉਂ ਬੋਲੀ ਜਾਂਦੇ? ਮੈਂ ਨਾਪ ਸ਼ਨਾਪ ਜਿਹਾ ਬੋਲੀ ਜਾਂਦੀ ਆ। ਕਿਹਾ ਤੈਨੂੰ ਕਿਸੇ ਨੇ ਕੁਛ?
ਕਿਹਾ ਨਹੀਂ, ਤੋੜਿਆ ਮੈਨੂੰ ਅੱਜ ਅਨਮੋਲ ਦੇ ਸਵਾਲਾਂ ਨੇ। ਟੁੱਟ ਗਈ ਮੈਂ ਅੱਜ, ਪੂਰੀ ਅੰਦਰੋਂ ਟੁੱਟ ਗਈ ਆ। ਉਹਨੇ ਅੱਜ ਆ ਕੇ ਉਹ ਗੱਲਾਂ ਕੀਤੀਆਂ ਜਿਨ੍ਹਾਂ ਦੇ ਮੇਰੇ ਕੋਲ ਜਵਾਬ ਨਹੀਂ ਸੀ। ਮੈਂ ਉਹਦੇ ਮੂੰਹ ਵੱਲ ਵੇਖਦੀ ਰਹਿ ਗਈ ਵੀ ਉਹ ਕੀ ਕਹਿ ਰਿਹਾ ਮੈਨੂੰ।
ਅੱਛਾ, ਅਨਮੋਲ ਆਇਆ ਸੀ ਤਾਂ ਹੀ ਤੂੰ ਇੰਨੀ ਭੜਕੀ ਪਈ ਆ। ਦੇਖ ਬਬਲੀ, ਮੈਨੂੰ ਵੀ ਪਤਾ ਮੁਸ਼ਕਲ ਹੁੰਦੀ ਆ, ਪਰ ਹੁਣ ਆਪਾਂ ਕੁਛ ਨਹੀਂ ਕਰ ਸਕਦੇ ਬਬਲੀ। ਜਿਹੜਾ ਫੈਸਲਾ ਵੱਡਿਆਂ ਨੇ ਕਰਤਾ, ਹੁਣ ਮੈਂ ਕੁਛ ਨਹੀਂ ਕਰ ਸਕਦਾ ਉਹਦੇ ਵਿੱਚ।
ਪਰ ਬੱਚਿਆਂ ਨੂੰ ਸਮਝਾਉਣਾ ਪਤਾ ਕਿੰਨਾ ਔਖਾ। ਉਹ ਕਹਿੰਦਾ ਅਸੀਂ ਨਹੀਂ ਮੰਨਦੇ ਵੱਡਿਆਂ ਦੇ ਫੈਸਲੇ ਨੂੰ, ਤੁਸੀਂ ਕਰੀ ਜਾਓ ਬਟਵਾਰੇ, ਸਾਨੂੰ ਨਹੀਂ ਪਤਾ ਬਟਵਾਰਾ ਕੀ ਹੁੰਦਾ ਵਾ। ਮੈਨੂੰ ਆ ਕੇ ਕਹਿੰਦਾ ਜੋਤ ਵੀਰਾ ਕਿੱਥੇ ਆ? ਮੈਂ ਤੇ ਕਹਿ ਦਿੱਤਾ ਸੀ ਵੀ ਮੈਨੂੰ ਨਹੀਂ ਪਤਾ ਕਿੱਥੇ ਆ, ਦੋਸਤਾਂ ਨਾਲ ਗਿਆ ਘੁੰਮਣ। ਕਹਿੰਦਾ ਇੱਦਾਂ ਕਿੱਦਾਂ ਚਲਾ ਗਿਆ, ਉਹਦਾ ਤਾਂ ਕੋਈ ਦੋਸਤ ਹੀ ਨਹੀਂ ਹੈਗਾ, ਉਹ ਤੇ ਮੇਰੇ ਤੋਂ ਬਿਨਾਂ ਕਿਤੇ ਜਾਂਦਾ ਹੀ ਨਹੀਂ। ਤੁਸੀਂ ਝੂਠ ਬੋਲਦੇ ਹੋ ਚਾਚੀ। ਕਹਿੰਦਾ ਚਾਚੀ ਤੁਸੀਂ ਹੁਣ ਝੂਠ ਬੋਲਦੇ ਹੋ।
ਬਬਲੀ, ਫਿਰ ਤੂੰ ਉਹਨੂੰ ਝੂਠ ਕਿਉਂ ਬੋਲਿਆ? ਉਹਨੂੰ ਦੱਸ ਦਿੰਦੀ ਜੋਤ ਕਿੱਥੇ ਆ।
ਕਿਵੇਂ ਦੱਸ ਦਿੰਦੀ? ਇੱਕ ਦੂਜੇ ਬਿਨਾਂ ਨਾ ਇੱਕ ਮਿੰਟ ਨਹੀਂ ਰਹਿੰਦੇ ਉਹ। ਹੁਣ ਤਾਂ ਰਹਿਣਾ ਪੈਣਾ ਨਾ ਉਹਨਾਂ ਨੂੰ, ਇੱਕ ਕਿਤੇ ਰਹੂਗਾ, ਇੱਕ ਕਿਤੇ ਰਹੂਗਾ। ਦੱਸੋ, ਆਦਤਾਂ ਪਾਉਣੀਆਂ ਪੈਣੀਆਂ ਉਹਨਾਂ ਨੂੰ ਅੱਡ ਰਹਿਣ ਦੀਆਂ। ਤੁਸੀਂ ਤਾਂ ਇੱਕ ਮਿੰਟ 'ਚ ਕਰ ਲਏ ਫੈਸਲੇ, ਬੱਚਿਆਂ ਦੇ ਮੂੰਹ ਦੇਖੋ।
ਬਬਲੀ, ਤੂੰ ਕਿਉਂ ਦਿਲ ਹੌਲਾ ਕਰਦੀ ਆ? ਘਰ ਹੀ ਅੱਡ ਅੱਡ ਹੋਏ ਆ, ਦਰਵਾਜ਼ੇ ਤਾਂ ਉਹਨਾਂ ਦੇ ਵਾਸਤੇ ਖੁੱਲ੍ਹੇ ਹੀ ਨੇ ਨਾ, ਜਦੋਂ ਮਰਜ਼ੀ ਆਵੇ ਜਦੋਂ ਮਰਜ਼ੀ ਜਾਵੇ। ਮੈਨੂੰ ਵੀ ਪਤਾ ਜੋਤ ਤੇ ਉਹਦਾ ਬਹੁਤ ਪਿਆਰ ਆ, ਪਰ ਹੁਣ ਕੀ ਕਰ ਸਕਦੇ ਆ ਬਬਲੀ?
ਕਰ ਤਾਂ ਤੁਸੀਂ ਬਹੁਤ ਕੁਛ ਸਕਦੇ ਸੀ, ਪਰ ਕੀਤਾ ਨਹੀਂ। ਉਸ ਵੇਲੇ ਤੁਸੀਂ ਮੇਰੀ ਇੱਕ ਗੱਲ ਨਹੀਂ ਮੰਨੀ। ਜੇ ਇੱਕ ਵੀ ਗੱਲ ਸੁਣ ਲੈਂਦੇ ਨਾ ਮੇਰੀ ਧਿਆਨ ਨਾਲ, ਤੇ ਅੱਜ ਆਹ ਦਿਨ ਨਾ ਦੇਖਣੇ ਪੈਂਦੇ, ਇੰਨਾ ਕੁਛ ਨਾ ਹੁੰਦਾ ਇਸ ਘਰ ਦੇ ਵਿੱਚ।
ਵੰਡਾਂ ਨਾ ਪੈਂਦੀਆਂ। ਹੁਣ ਦੇਖਿਓ ਕਿੱਦਾਂ ਬਰਕਤਾਂ ਉੱਡਦੀਆਂ ਆਪਣੇ ਘਰਾਂ ਦੀਆਂ। ਬਰਕਤਾਂ ਉਦੋਂ ਉੱਡਦੀਆਂ ਜਦੋਂ ਘਰਾਂ ਦੇ ਚਾਰ ਚਾਰ ਪੰਜ ਪੰਜ ਹਿੱਸੇ ਹੁੰਦੇ ਆ। ਹੁਣ ਦੇਖਿਓ, ਕਹਿੰਦੇ ਆ ਨਾ ਬਰਕਤਾਂ, ਬਰਕਤਾਂ ਉੱਡਦੀਆਂ ਜਦੋਂ ਭਰਾ ਅੱਡ ਅੱਡ ਹੁੰਦੇ ਆ, ਇੱਕ ਮਾਂ ਦੇ ਜੰਮੇ ਅੱਡ ਹੁੰਦੇ ਆ। ਇੱਕ ਭਰਾ ਦੂਜੇ ਭਰਾ ਨੂੰ ਵੇਖ ਨਹੀਂ ਸਕਦਾ, ਖਾਂਦਾ ਨਹੀਂ ਵੇਖ ਸਕਦਾ, ਬੈਠ ਵੇਖ ਸਕਦਾ। ਬੈਠੋ ਹੁਣ ਤੁਸੀਂ, ਬਹਿ ਜਾਓ, ਮੈਂ ਤਾਂ ਪਾਣੀ ਲਿਆ ਦਿੰਨੀ ਆ। ਆਓਗੇ, ਦੇਖੋਗੇ, ਕੰਧਾਂ ਨਾਲ ਗੱਲਾਂ ਕਰਿਓ। ਕੋਈ ਨਹੀਂ ਦਿਖਣਾ ਇੱਥੇ ਤੁਹਾਨੂੰ ਹੁਣ, ਕੋਈ ਨਹੀਂ ਦਿਖਣਾ। ਕਾਹਲੀ ਕਾਹਲੀ ਚ ਲਏ ਫੈਸਲੇ ਨਾ ਗਲਤ ਹੀ ਹੁੰਦੇ ਆ, ਤੇ ਅੱਜ ਵੀ ਉਹ ਗਲਤੀ ਤੁਸੀਂ ਕੀਤੀ, ਤੁਸੀਂ। ਹੁਣ ਇਹ ਘਰ ਨਹੀਂ, ਮਕਾਨ, ਇੱਟਾਂ ਦਾ ਮਕਾਨ ਆ। ਯਾਦਾਂ ਤਾਂ ਗਈਆਂ, ਯਾਦਾਂ ਰਹਿ ਗਈਆਂ, ਖਤਮ ਹੋ ਗਈਆਂ। ਹੁਣ ਅੱਗੋਂ ਕੋਈ ਯਾਦਾਂ ਨਹੀਂ ਰਹਿਣੀਆਂ, ਕੋਈ ਯਾਦਾਂ ਨਹੀਂ ਰਹਿਣੀਆਂ। ਇੱਕ ਦਿਨ ਉਹ ਆਊਗਾ, ਮੈਂ ਵੀ ਚਲ ਜਾਣਾ ਕਿਸੇ ਦਿਨ ਏਦਾਂ ਹੀ ਤੁਹਾਡੇ ਗੁੱਸੇ ਤੋਂ ਤੰਗ ਆ ਕੇ। ਲੱਭਦੇ ਰਹੋ ਫਿਰ।